ਪੜੀਐ ਜਿਤਿ ਵਰਸ ਵਰਸ, ਪੜੀਐ ਜਿਤਿ ਮਾਸ, ਪੜੀਐ ਜਿਤਿ ਆਰਜ਼ਾ, ਪੜੀਐ ਜਿਤਿ ਸਾਸ। ਨਾਨਕ ਲੇਖੈ ਇੱਕ ਗੱਲ, ਹਰ ਹਉਮੈ ਚਕਨਾਸ।
ਧਣੀ ਸਭ ਜਗਤ ਵਣਜਾਰਾ ਰਾਮ ਰਾਜ।
ਲਓ ਜੀ, ਗੋਬਿੰਦ ਘਾਟ ਤੋਂ ਆਪਾਂ ਤੁਰ ਪਏ ਸੀਗੇ, ਚਾਹ ਪਾਣੀ ਪੀ ਕੇ, ਰੋਟੀ ਟੁੱਕ ਖਾ ਕੇ, ਦਰਸ਼ਨ ਮੇਲਾ ਕਰਕੇ ਬਾਬੇ ਦਾ। ਤੇ ਹੁਣ ਆਪਾਂ ਬਦਰੀਨਾਥ ਨੂੰ ਜਾਈ ਜਾਂਦੇ ਹਾਂ। ਐਲਟੀਟਿਊਡ ਬਹੁਤ ਆ ਤੇ ਬੋਲਣ ਦੇ ਵਿੱਚ ਵੀ ਸਮੱਸਿਆ ਪੈਂਦੀ ਆ। ਇੱਕ ਬੰਦਾ ਕਹਿ ਦਿੰਦਾ ਵੀ ਹਾਂ ਉਹ ਨੀਵੇਂ ਥਾਂ ਤੇ ਆ, ਪਰ ਮੋਟਰਸਾਈਕਲ ਦੱਸਦਾ ਵੀ ਹਾਂ ਅਲਟੀਟਿਊਡ ਆ ਇਹਦਾ। ਤੁਸੀਂ ਐਂ ਹਿਸਾਬ ਲਾ ਲਓ ਵੀ ਆਹ ਗੱਡੀ ਜਾਂਦੀ ਆ। ਹੁਣ ਮੈਂ ਤੁਹਾਨੂੰ ਇਹ ਗੱਡੀ ਦਿਖਾਉਣਾ ਵੀ ਇਹ ਕਿੱਥੋਂ ਦੀ ਕਿੱਥੇ ਜਾਂਦੀ। ਲਓ ਜੀ, ਆਪਾਂ ਪਹੁੰਚ ਗਏ ਮਾਣਾ ਪਿੰਡ ਦੇ ਵਿੱਚ, ਜਿਹੜਾ ਆਪਣੇ ਇੰਡੀਆ ਦਾ ਲਾਸਟ ਪਿੰਡ ਆ। ਤੇ ਇੱਥੇ ਦੇਖ ਕੇ ਗੇੜਾ ਸ਼ੇੜਾ ਦੇ ਕੇ ਤੇ ਫਿਰ ਵਾਪਸੀ ਲਵਾਂਗੇ ਇੱਥੋਂ। ਪੁਲ ਤਾਂ ਆ ਗਿਆ, ਮੈਂ ਦੇਖ ਲਿਆ।
ਖਿੱਚ ਲਈ ਫੋਟੋ ਇਹਦੀ।
ਲਓ ਜੀ, ਉਹ ਸਾਹਮਣੇ ਰਹਿ ਗਿਆ ਹੈਲੀਪੈਡ ਤੇ ਉਹ ਜਿੱਥੇ ਪੀਲੇ ਜਿਹੇ ਉਹ ਨੇ ਸ਼ੈੱਡ ਜਿਹੇ ਪਈ ਜਾਂਦੇ ਆ। ਤੇ ਆਹ ਰਹਿ ਗਿਆ ਮਾਣਾ ਗਾਉਂ, ਮਾਣਾ ਪਿੰਡ ਕਹਿ ਲਓ, ਮਾਣਾ ਵਿਲੇਜ ਕਹਿ ਲਓ, ਕੁਛ ਮਰਜ਼ੀ ਕਹਿ ਲਓ। ਆਹ ਰਹਿ ਗਈਆਂ ਚੈਨਾਂ ਦੀਆਂ ਪਹਾੜੀਆਂ। ਤੇ ਆਪਣੇ ਵਾਪਸੀ ਹੋ ਗਈ ਆ ਪਿੰਡ ਨੂੰ। ਆ ਮੂਹਰੇ ਆਪਣੇ ਬਦਰੀਨਾਥ ਧਾਮ। ਤੇ ਤੁਰਦਿਆਂ ਇੱਥੋਂ 9 ਵੱਜ ਗਏ ਟਾਈਮ। ਅੱਜ ਦੇਖਦੇ ਆਂ ਵੀ ਮਾਣੇ ਤੋਂ 9 ਵਜੇ ਦਾ ਟਾਈਮ ਆ, ਕਿੰਨੇ ਟਾਈਮ 'ਚ ਕਿੱਥੇ ਪਹੁੰਚਦੇ ਆਂ ਆਪਾਂ। ਆ ਜਾ, ਆ ਜਾ। ਆ ਜਾਂਦਾ ਹੈਲੀਕਾਪਟਰ ਤੇ ਇੱਧਰ ਆ ਗਿਆ ਬਦਰੀਨਾਥ ਮੰਦਰ। ਇਹ ਕਿੱਥੇ ਜਿਹਾ, ਕਿੱਥੇ ਜਿਹਾ, ਕਿੱਥੇ ਜਿਹਾ? ਇੰਨੀ ਤਗੜੀ, ਇੰਨੀ ਤਗੜੀ ਗੱਲਬਾਤ ਬਣਨੀ ਨਹੀਂ। ਆ ਸਾਹਮਣੇ ਆ ਮੰਦਰ, ਬਾਹਲੀ ਦੂਰ ਆ, ਨਜਾਇਜ਼ ਦੂਰ ਆ ਆਪਾਂ।
ਬਦਰੀਨਾਥ ਆ ਰੇ, ਬਦਰੀਨਾਥ।
ਲਓ ਜੀ, ਦੇਖ ਲਓ ਹਿਮਾਲਿਅਨ ਥਾਰ, ਇਹ ਪਹਾੜੀ ਜੀਵ ਆ, ਊਂ ਤਾਂ ਹੈ ਤਾਂ ਬੱਕਰੀਆਂ ਹੀ ਨੇ, ਹਿਮਾਲਿਅਨ ਥਾਰ ਕਹਿੰਦੇ ਇਹਨਾਂ ਨੂੰ। ਦੇਖੋ ਇੱਧਰ ਪੈਂਦਾ ਚੜ੍ਹਾਈਆਂ ਤੇ ਡਾਟ। ਆਪਾਂ ਬਦਰੀਨਾਥ ਤੋਂ ਵਾਪਸ ਆ ਗਏ। ਬਦਰੀਨਾਥ ਤੋਂ ਵਾਪਸ ਆ ਗਏ, 10 ਕੁ ਕਿਲੋਮੀਟਰ, 7 ਕੁ ਕਿਲੋਮੀਟਰ ਆ ਗਏ। ਬਸ ਅੱਗੇ ਵਾਲਾ ਨਜ਼ਾਰਾ ਕੁਛ ਇਸ ਤਰ੍ਹਾਂ ਦਾ। ਇੱਥੋਂ ਬੰਦ ਕਰ ਲਿਆ ਕਰੀ ਮਾੜੀ ਮਾੜੀ।
ਲਓ ਜੀ, ਆਹ ਖੜਾ ਗੋਬਿੰਦ ਘਾਟ ਤੇ ਹੈਲੀਕਾਪਟਰ। ਤੇ ਇਹਦਾ ਕਿਰਾਇਆ ਇੱਕ ਜਣੇ ਦਾ 4000 ਰੁਪਈਆ ਲੈਂਦੇ ਆ ਇਹ ਗੋਬਿੰਦ ਧਾਮ ਛੱਡਣ ਦਾ। ਬਸ ਆਪਣਾ ਅੱਗੇ ਵਧੀ ਜਾਂਦਾ ਸਫ਼ਰ। ਆਪਾਂ ਜਾਣਾ ਜੋਸ਼ੀ ਮਠ, ਜੋਸ਼ੀ ਮਠ ਜਾ ਕੇ ਚਾਹ ਪਾਣੀ ਪੀਣਾ। ਲਓ ਜੀ, ਆਹ ਗੁਰਦੁਆਰਾ ਸਾਹਿਬ ਨਵਾਂ ਬਣਦਾ ਰੋਡ ਦੇ ਉੱਤੇ। ਪਿੰਡ ਦਾ ਨਾਂ ਹੈ ਰਤੜਾ, ਗੁਰਦੁਆਰਾ shrihemkuntsahib ਰਤੜਾ। ਬਹੁਤ ਵੱਡੀ ਬਿਲਡਿੰਗ ਬਣ ਰਹੀ ਹੈ। ਆਪਾਂ ਇੱਥੇ ਪਹੁੰਚ ਚੁੱਕੇ ਹਾਂ। ਅੱਜ ਆਪਣੀ ਡੈਸਟੀਨੇਸ਼ਨ ਹੈਗੀ ਰਿਸ਼ੀਕੇਸ਼ ਦੀ। ਦੇਖਦੇ ਹਾਂ ਆਪਾਂ ਵੀ ਰਿਸ਼ੀਕੇਸ਼ ਪਹੁੰਚਦੇ ਹਾਂ ਜਾਂ ਨਾ।
ਬਸ ਇੱਧਰ ਨੂੰ ਬਣਾ ਰਿਹਾ ਗੁਰਦੁਆਰਾ ਸਾਹਿਬ ਦੀ ਮੜੀ ਬੰਦ ਕਰ ਦਿਓ। ਆ ਲਓ ਜੀ, ਇੱਥੋਂ ਦੋ ਰੂਟ ਪਾੜਦੇ ਆ, ਇੱਕ ਸ੍ਰੀ ਹੇਮਕੁੰਟ ਸਾਹਿਬ ਨੂੰ, ਇੱਕ ਕੇਦਾਰਨਾਥ ਨੂੰ। ਤੇ ਜਿਹੜਾ ਚੜ੍ਹਦੀ ਵਾਲਾ ਗਾ ਉਹ ਹੈਗਾ ਹੇਮਕੁੰਡ ਵਾਲਾ, ਜਿਹੜਾ ਥੱਲੇ ਵਾਲਾ ਉਹ ਕੇਦਾਰਨਾਥ ਵਾਲਾ ਰੂਟ ਆ। ਬਸ ਇੱਥੋਂ ਦੇਖ ਕੇ ਆਪਦਾ ਲੰਘਿਓ। ਲਓ ਜੀ, ਆਪਾਂ ਬਦਰੀਨਾਥ ਤੋਂ ਤੁਰ ਕੇ ਪਹਿਲਾਂ ਤੜਕੇ ਆਪਾਂ ਗੋਬਿੰਦ ਘਾਟ 'ਤੇ ਸੀਗੇ। ਗੋਬਿੰਦ ਘਾਟ ਤੋਂ ਆਪਾਂ ਗਏ ਬਦਰੀਨਾਥ, ਬਦਰੀਨਾਥ ਤੋਂ ਮਾਣਾ ਗਾਉਂ, ਮਾਣਾ ਪਿੰਡ, ਉਹ ਘੁੰਮ ਕੇ ਤੇ ਬਦਰੀਨਾਥ ਤੋਂ ਆਪਾਂ ਤੁਰੇ ਸੀ 11:30 ਤੇ ਆਪਾਂ ਗੁਰਦੁਆਰਾ ਹੇਮਕੁੰਟ ਸਾਹਿਬ ਰਿਸ਼ੀਕੇਸ਼ ਸਹੀ 9 ਵਜੇ ਆਪਾਂ ਆ ਕੇ ਪਹੁੰਚ ਗਏ। ਤੇ ਅੱਜ ਦੀ ਵੀਡੀਓ ਦੀ ਵੀ ਕਰਦੇ ਹਾਂ ਸਮਾਪਤੀ। ਮਿਲਾਂਗੇ ਨਵੀਂ ਵੀਡੀਓ 'ਚ। ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ।